ਹਾਂਜੀ ਬਾਬਾ ਜੀ, ਹੁਣ ਆਪਣੇ ਯਾਤਰਾ ਉਰੋਂ ਸ਼ੁਰੂ ਹੋ ਗਈ ਹੈ। ਪਿੱਛੇ ਤੁਸੀਂ ਮੇਰੇ ਨਦੀ ਦੇਖ ਸਕਦੇ ਹੋ। ਆਪਾਂ ਹੁਣ ਜਾ ਰਹੇ ਹਾਂ, ਆਪਾਂ ਪੈਦਲ ਹੀ ਜਾਵਾਂਗੇ ਜੀ। ਗੱਡੀ ਆਪਾਂ ਪਿੱਛੇ ਆਪਣੀ ਉਹ ਕਰਤੀ ਹੈ ਪਾਰਕਿੰਗ, ਠੀਕ ਹੈ ਜੀ। ਪਿੱਛੇ ਗੱਡੀ ਆ ਗਈ ਹੈ।
ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਪਣਾ ਸਫ਼ਰ ਸਟਾਰਟ ਹੋ ਚੁੱਕਿਆ ਸੀਗਾ ਤੇ ਹੁਣ ਆਪਾਂ ਇੱਥੋਂ ਟਾਟਾ ਸੋਮੋ ਗੱਡੀ ਕਰਕੇ ਉੱਪਰ ਜਾ ਰਹੇ ਹਾਂ। ਇਹ ਸਿਰਫ 5 ਕਿਲੋਮੀਟਰ ਤੱਕ ਜਾਂਦੀ ਹੈ ਤੇ ਇਸ ਤੋਂ ਅੱਗੇ 13 ਕਿਲੋਮੀਟਰ ਦਾ ਪੈਦਲ ਟਰੈਕ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਸਾਰਿਆਂ ਨੂੰ ਇੱਕ ਬੇਨਤੀ ਹੈ ਹੱਥ ਜੋੜ ਕੇ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸ ਦਿਓ। ਤੇ ਹੁਣ ਆਪਾਂ ਇੱਥੇ ਫਾਈਨਲੀ ਉਤਰ ਗਏ ਸੀ ਤੇ ਇੱਥੋਂ ਆਪਣਾ ਹੁਣ ਸਫ਼ਰ ਹੈ ਜੋ ਸਟਾਰਟ ਹੋਣ ਲੱਗਿਆ Govindghat ਤੋਂ Govind Dham ਤੱਕ ਦਾ।
ਚੱਲ ਇੱਧਰਲੇ ਪਾਸੇ ਆ ਜਾ।
ਹਾਂਜੀ ਦੋਸਤੋ, ਹੁਣ ਆਪਣਾ ਹੋ ਗਿਆ ਚਾਲੂ, ਟਰੈਕਿੰਗ ਹੋ ਗਈ ਹੈ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਤੇ ਸਭ ਤੋਂ ਕਠਿਨ ਯਾਤਰਾ ਸ਼੍ਰੀ ਹੈਮਕੁੰਡ ਸਾਹਿਬ ਦੀ ਹੈ ਤੇ ਵੇਖੋ ਹੁਣ ਆਪਾਂ ਜਾ ਰਹੇ ਹਾਂ। ਤੇ ਜੇ ਕਿਸੇ ਨੇ ਪੈਦਲ ਨਹੀਂ ਚੱਲਣਾ ਤੇ ਉਸ ਵਾਸਤੇ ਘੋੜੇ ਔਰ ਪਿੱਠੂ ਦੀ ਸੁਵਿਧਾ ਤੇ ਹੈਲੀਕਾਪਟਰ ਉਹ ਵੀ ਹੈਗਾ, ਤੇ ਉਸ 'ਤੇ ਕਿਸੇ ਨੇ ਜਾਣਾ ਹੋਵੇ ਤਾਂ ਉਸ 'ਤੇ ਵੀ ਤੁਸੀਂ ਜਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਘੋੜੇ ਜਾ ਰਹੇ ਨੇ, ਘੋੜੇ ਵਾਲਾ ਲੈਂਦਾ 2000 ਰੁਪਈਆ ਤੇ 1900 'ਚ ਮੰਨ ਜਾਂਦੇ ਆ ਵੈਸੇ ਤਾਂ, ਤੇ ਉੱਪਰ ਤੱਕ ਲੈ ਕੇ ਜਾਂਦੇ ਆ ਗੋਬਿੰਦ ਧਾਮ ਤੱਕ, ਠੀਕ ਹੈ ਜੀ। ਤੇ ਬਣੇ ਰਹੋ ਅੱਗੇ, ਸਭ ਕੁਝ ਦਿਖਾਉਂਦੇ ਹਾਂ ਪੂਰਾ ਸਫ਼ਰ ਜੀ। ਦੋਸਤੋ, ਫਿਰ ਮੈਂ ਹੁਣ ਇੱਥੋਂ ਹੁੰਦੀ ਹੈ ਜੀ 13 ਕਿਲੋਮੀਟਰ ਦੀ ਬਹੁਤ ਹੀ ਜ਼ਿਆਦਾ ਔਖੀ ਚੜ੍ਹਾਈ, ਇੱਥੋਂ ਸਟਾਰਟ ਹੈ ਹੁਣ ਦੇਖੋ। ਤੇ ਆਹ ਦੇਖੋ ਜੀ, ਕਿਸੇ ਆਪਣੇ ਸੰਗਤ ਨੇ ਗਲੂਕੋਸ਼ ਦੀ ਸੇਵਾ ਲਾਈ ਸੀ ਤੇ ਉਹਨਾਂ ਨੇ ਦਿੱਤਾ ਸੀ ਗਲੂਕੋਸ਼, ਹੁਣ ਮੈਂ ਖਾ ਲਿਆ। ਤੇ ਫਿਰ ਹੁਣ ਅੱਗੇ ਹੌਲੀ ਹੌਲੀ ਜਾ ਰਹੇ ਹਾਂ ਆਪਾਂ। ਤੇ ਦੇਖੋ ਕਾਫੀ ਸੰਗਤ ਹੈ ਜੀ, ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਤੇ ਆਪਾਂ ਵੀ ਹੌਲੀ ਹੌਲੀ ਜਾਈ ਜਾ ਰਹੇ ਹਾਂ, ਜਾਈ ਜਾ ਰਹੇ ਹਾਂ।
ਕਿੱਥੇ ਗਿਆ ਉਹ?
ਦੇਖੋ ਵੀਡੀਓ ਥੋੜ੍ਹੀ ਲੰਬੀ ਹੋ ਜਾਏਗੀ, ਕੋਈ ਗੱਲ ਨਹੀਂ, ਪਰ ਜਾਣਕਾਰੀ ਆਪਾਂ ਤੁਹਾਨੂੰ ਪੂਰੀ ਦੇਵਾਂਗੇ। ਤੇ ਹੁਣ ਆਪਣਾ ਪੈਦਲ ਆਪਾਂ ਜਾ ਰਹੇ ਹਾਂ, ਦੇਖੋ ਟਰੈਕ ਤੇ ਕਾਫੀ ਸੰਗਤ ਹੈ ਪਿੱਛੇ ਸਾਡੇ, ਬਹੁਤ ਜ਼ਿਆਦਾ ਸੰਗਤ ਹੈ।
15 ਕੁ ਮਿੰਟ ਦੀ ਬਹੁਤ ਹੈ ਨਾ ਕਿ 10 ਮਿੰਟ ਦੀ ਬਹੁਤ ਹੈ ਵੀਡੀਓ?
ਤੇ ਦੇਖੋ ਕਾਫੀ ਲੰਬੀ ਟਰੈਕ ਹੈ।
10 ਜਾਂ 10 ਮਿੰਟ ਦੀ ਬਹੁਤ ਹੈ, 10 ਦੀ ਬਹੁਤ ਹੈ।
ਸਵੇਰੇ ਆਪਾਂ ਨਿਕਲੇ ਸੀ 5 ਵਜੇ ਤੇ ਸ਼ਾਮ ਨੂੰ 7 ਵਜੇ ਆਪਾਂ ਪਹੁੰਚੇ ਸੀ।
ਵੱਡੀਆਂ ਵੀਡੀਓ ਪਈਆਂ ਹੋਈਆਂ ਨੇ ਬਾਕੀ ਤੇ।
ਤੇ ਹੌਲੀ ਹੌਲੀ ਹੁਣ ਆਪਾਂ ਜਾਈ ਜਾ ਰਹੇ ਹਾਂ। ਬਹੁਤ ਔਖਾ ਸਫ਼ਰ ਹੈ ਜੀ, ਬਹੁਤ ਔਖਾ। ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਗੁਰਦੁਆਰੇ 'ਚ ਕਮਰਾ ਲਓ, ਬਾਬਿਆਂ ਨੇ ਬਿਜ਼ਨਸ ਬਣਾਇਆ ਹੋਇਆ ਜੀ।
ਇਸ 'ਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ। ਜਿਹੜੇ ਵੀ ਗੁਰਦੁਆਰੇ 'ਚ ਜਾਓ, 1100 ਰੁਪਈਆ, 1100 ਰੁਪਈਆ ਇਹ ਬਹੁਤ ਮਾੜੀ ਗੱਲ ਹੈ।
ਤਾਂ ਹੀ ਤਾਂ ਰਬੜ ਦੇ ਬੂਟ ਲਿਆਂਦੇ ਨੇ ਹਲਕੇ। ਮੈਨੂੰ ਪਤਾ ਹੈ ਨਾ।
ਠੀਕ ਹੈ ਜੀ, ਇਹਦਾ ਬਿਜ਼ਨਸ ਬਣਾਇਆ ਹੈ ਬਾਬਿਆਂ ਨੇ, ਇਹ ਬੰਦ ਹੋਣਾ ਚਾਹੀਦਾ। ਇਹ
ਸਾਈਡ ਤੇ ਗੋਹੇ ਤੋਂ ਭੈਣ ਵਿੱਚ ਵੜੀ ਜਾਣਾ ਗੋਹੇ ਦੇ।
ਠੀਕ ਹੈ ਜੀ, ਦੇਖੋ ਆਹ ਰਾਹ ਦੇ ਵਿੱਚ ਘੋੜੇ ਖੜੇ ਹੋਏ ਨੇ।
ਆਰਾਮ ਨਾਲ, ਆਰਾਮ ਨਾਲ ਚੱਲ,
ਬਾਰਿਸ਼ ਪਈ ਹੋਈ, ਬਾਰਿਸ਼ ਨਾਲ ਗਿੱਲਾ ਹੋਇਆ ਪਿਆ ਸਾਰਾ।
ਇੱਕੋ ਦਮ ਸਾਹ ਚੜ੍ਹ ਜਾਏਗੀ।
ਫਿਸਲਣ ਹੋਈ ਪਈ ਬਹੁਤ ਜ਼ਿਆਦੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਮੇਰੇ ਸ਼ੇਅਰ ਕਰੋ।
ਚੱਲ, ਚੱਲ।
1 ਮਿਲੀਅਨ ਤੱਕ ਵਿਊ ਪਹੁੰਚਾਓ ਇਹਨੂੰ, ਠੀਕ ਹੈ ਜੀ। ਫਿਰ ਆਪਾਂ ਜੇ ਤੁਸੀਂ 1 ਮਿਲੀਅਨ ਤੱਕ ਪਹੁੰਚਾਤਾ, ਫਿਰ ਆਪਾਂ ਕਿਧਰੇ ਹੋਰ ਨਵਾਂ ਸਫ਼ਰ ਜਾਵਾਂਗੇ, ਠੀਕ ਹੈ ਜੀ। ਦੇਖੋ ਘੋੜਾ ਖੜਿਆ ਹੋਇਆ। ਆਲਰੇਡੀ ਆਪਾਂ ਹੈਮਕੁੰਡ ਸਾਹਿਬ ਦੀਆਂ ਦੋ ਵੀਡੀਓ ਪਾ ਚੁੱਕੇ ਹਾਂ ਤੇ ਉਹਦੇ 'ਤੇ ਮੈਨੂੰ ਖਾਸ ਰਿਸਪਾਂਸ ਨਹੀਂ ਮਿਲ ਰਿਹਾ। ਤੇ ਇਸ ਵਾਲੀ ਵੀਡੀਓ 'ਚ ਪਲੀਜ਼ ਪਲੀਜ਼ ਜ਼ਰੂਰ ਰਿਸਪਾਂਸ ਮੈਨੂੰ ਦਿਓ ਆਪਣਾ, ਕਮੈਂਟ ਕਰਕੇ ਆਪਣੀ ਰਾਏ ਦਿਓ ਵੀ ਕਿੱਦਾਂ ਦਾ ਵਲੌਗ ਤੁਹਾਨੂੰ ਲੱਗਿਆ, ਠੀਕ ਹੈ ਜੀ। ਤੇ ਹੌਲੀ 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 ਇਹਦਾ ਸਫ਼ਰ ਸਾਡਾ ਬਹੁਤ ਲੰਬਾ ਹੈ, ਪਰ ਮੈਂ ਵੀਡੀਓ ਛੋਟੀ ਪਾਵਾਂਗਾ, ਠੀਕ ਹੈ ਜੀ। ਦੇਖੋ, ਬਾਕੀ ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦਾ। ਸਾਗਰ ਮਾਨ ਮੇਰੀ ਆਈਡੀ ਹੈ ਇੰਸਟਾਗ੍ਰਾਮ ਦੀ, ਠੀਕ ਹੈ ਜੀ। ਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਵੀ ਜਿਹਨੇ ਯਾਤਰਾ 'ਤੇ ਜਾਣਾ, ਜਲਦੀ ਜਲਦੀ ਚਲੇ ਜਾਓ, ਕਿਉਂਕਿ ਬਾਰਿਸ਼ ਬਹੁਤ ਲਗਾਤਾਰ ਹੋ ਰਹੀ ਹੈ ਤੇ ਬਾੜ੍ਹ ਆਉਣ ਦਾ ਖਤਰਾ ਹੈ। ਜਿਹਨੇ ਜਿਹਨੇ ਜਾਣਾ, ਜਲਦੀ ਜਾ ਕੇ ਵਾਪਸ ਆ ਜਾਓ, ਠੀਕ ਹੈ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇੱਥੇ ਫ੍ਰੀ ਦੇ ਵਿੱਚ ਮਾਲਿਸ਼ ਵੀ ਕਰਦੇ ਨੇ, ਨਾਲੇ ਦਵਾਈਆਂ ਦਾ ਲੰਗਰ ਵੀ ਲੱਗਿਆ ਹੋਇਆ ਤੇ ਨਾਲੇ ਚਾਹ ਦਾ ਲੰਗਰ ਵੀ ਲੱਗਿਆ ਹੋਇਆ। ਤੇ ਬਾਬਾ ਜੀ ਲੁਧਿਆਣੇ ਤੋਂ ਆਏ ਨੇ, ਬਹੁਤ ਵਧੀਆ ਮਾਲਿਸ਼ ਕਰਦੇ ਨੇ ਸਾਰਿਆਂ ਦੀ। ਰਸਤੇ ਦੇ ਵਿੱਚ ਪੁਲ ਤੋਂ ਪਹਿਲਾਂ ਹੀ ਇਹਨਾਂ ਦਾ ਲੰਗਰ ਲੁਧਿਆਣੇ ਵਾਲਿਆਂ ਦਾ, ਦਵਾਈਆਂ ਦਾ ਤੇ ਮਾਲਿਸ਼ ਦਾ। ਦੇਖੋ, ਮਾਲਿਸ਼ ਕਰ ਰਹੇ ਨੇ। ਤੇ ਫਿਰ ਹੁਣ ਦੇਖੋ ਜੀ, ਇਸ ਤੋਂ ਬਾਅਦ ਹੁਣ ਮੈਂ ਵੀ ਮਾਲਿਸ਼ ਕਰਾਉਣ ਲੱਗਾ। ਮੇਰੀ ਲੱਤਾਂ ਚੱਲ ਚੱਲ ਕੇ ਮੇਰੀ ਲੱਤਾਂ ਸੁੱਜ ਗਈਆਂ ਸੀ ਤੇ ਹੁਣ ਮੈਂ ਵੀ ਮਾਲਿਸ਼ ਕਰਾਉਣ ਲੱਗਾ। ਬਾਬਾ ਜੀ ਮਾਲਿਸ਼ ਕਰਨ ਲੱਗੇ ਨੇ। ਦੇਖੋ, ਬਾਬਾ ਜੀ ਨੇ ਇਹਦੇ ਨਾਲ ਜੇ ਖੱਲੀਆਂ ਪਈਆਂ ਹੋਣ ਲੱਤਾਂ 'ਚ, ਨਿਕਲ ਜਾਂਦੀਆਂ ਨੇ। ਤੇ ਦੇਖੋ ਜੀ।
ਯੂਟਿਊਬ ਤੇ।
ਬਾਬਾ ਜੀ ਦੇ ਕੁਰਸੀ ਵੀ ਲੱਗੀ ਹੋਈ ਹੈ। ਜੇ ਕੁਰਸੀ ਤੇ ਬੈਠ ਕੇ ਮਾਲਿਸ਼ ਕਰਾਣੀ ਤੁਸੀਂ, ਉਹ ਵੀ ਕਰਾ ਸਕਦੇ ਹੋ। ਜੇ ਬਾਬੇ ਹੱਥ ਨਾਲ ਮਾਲਿਸ਼ ਕਰਦੇ ਨੇ, ਦੇਖੋ, ਹੱਥ ਨਾਲ ਵੀ ਤੁਸੀਂ ਕਰਾ ਸਕਦੇ ਹੋ। ਦੇਖੋ ਜੀ, ਹਾਂਜੀ ਬਾਬਾ ਜੀ, ਹੁਣ ਆਪਾਂ ਮਾਲਿਸ਼ ਕਰਾ ਲਈ ਹੈ ਤੇ ਮਾਲਿਸ਼ ਕਰਾਉਣ ਤੋਂ ਬਾਅਦ ਹੁਣ ਆਪਾਂ ਅੱਗੇ ਜਾ ਰਹੇ ਹਾਂ। ਤੇ ਅੱਗੇ ਜਾ ਕੇ ਦੇਖੋ, ਬਹੁਤ ਜ਼ਿਆਦਾ ਘੋੜੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ, ਇੱਕ ਮਿੰਟ ਬਾਅਦ ਆਉਂਦੇ ਆ। ਚਲੋ ਇਹਦੇ ਵੀ ਰੋਜੀ ਰੋਟੀ ਹੈ, ਕੋਈ ਗੱਲ ਨਹੀਂ, ਇਹਨਾਂ ਨੇ ਵੀ ਆਉਣਾ ਹੀ ਆਉਣਾ। ਤੇ ਦੇਖੀ ਜਾਓ ਅੱਗੇ, ਪੂਰੀ ਵੀਡੀਓ ਦੇ ਨਾਲ ਬਣੇ ਰਹੋ, ਦੇਖੀ ਜਾਓ, ਪੂਰੀ ਜਾਣਕਾਰੀ ਦੇਵਾਂਗੇ। ਆਹ ਦੇਖੋ, ਨਾਲ ਮੇਰਾ ਡੈਡੀ ਵੀ ਸੀ, ਇਹ ਵੀ ਬਹੁਤ ਤੇਜ਼ ਤੇਜ਼ ਟੁਰਦਾ, ਦੇਖੋ ਜਾ ਰਿਹਾ ਜੀ ਇਹ ਵੀ। ਹਾਂਜੀ, ਬਾਕੀ ਕਮੈਂਟ ਕਰਕੇ ਰਾਏ ਜ਼ਰੂਰ ਦੇ ਦਿਓ ਆਪਣੀ ਵੀ ਕਿੱਦਾਂ ਦਾ ਲੱਗਿਆ ਵਲੋਗ ਤੁਹਾਨੂੰ। ਠੀਕ ਹੈ ਜੀ, ਦੇਖੋ ਵੀਡੀਓ ਬਣਾਉਣੀ ਆਪਾਂ।
ਇਹ ਪਹਿਲਾਂ ਇਹਦੇ ਨਾਲ ਦਾ ਉਹ ਸਾਹਮਣੇ ਦੂਜਾ ਪੁੱਲ ਹੈ, ਉਹ ਟੁੱਟ ਗਿਆ ਸੀ, ਫਿਰ ਇਹ ਨਵਾਂ ਬਣਿਆ ਹੁਣ। ਇਹ ਬਣਿਆ ਤਾਂ ਕਾਫੀ ਚਿਰ ਦਾ ਹੀ ਹੈ, ਪਰ ਮੈਂ ਬਹੁਤ ਟਾਈਮ ਬਾਅਦ ਆਇਆ। ਉਹ ਦੇਖੋ ਜੀ, ਥੱਲੇ ਪਹਾੜਾਚਾਰੀ ਹੈ ਦਰਿਆ। ਬਸ ਇਹ ਨਵਾਂ ਬਣਿਆ। ਚੱਕਰ ਹੋ ਰਿਹਾ ਹੈ। ਬਹੁਤ ਜ਼ਿਆਦਾ ਥੱਕ ਚੁੱਕੇ ਹਾਂ, ਬਹੁਤ ਜ਼ਿਆਦਾ। ਜਦੋਂ ਜਿਵੇਂ ਕਿ ਆਂਦੀ ਹੈ ਨਾ ਚੜ੍ਹਾਈ, ਖੜੀ ਚੜ੍ਹਾਈ ਆਂਦੀ, ਫੇਰ ਔਖਾ ਹੋ ਜਾਂਦਾ। ਉੱਦਾਂ ਅਸੀਂ ਦੋਵੇਂ ਸਹੀ ਟੁਰੇ ਹਾਂ, ਜਿੱਥੇ ਤੱਕ ਵੀ ਟੁਰੇ ਹਾਂ। ਖੜੀ ਚੜ੍ਹਾਈ ਤਾਂ ਆਪਾਂ ਥੱਕ ਜਾਂਦੇ ਹਾਂ, ਬਾਕੀ ਤਾਂ ਸਾਰਾ ਸਹੀ ਆਏ ਹਾਂ। ਆਹ ਦੇਖੋ ਜੀ, ਕਿੰਨਾ ਵਜਨ ਲੈ ਕੇ ਜਾ ਰਿਹਾ ਹੈ। ਚੱਲ ਚੱਲ, ਘੋੜਾ ਬੜਾ ਕੰਮ ਖਰਾਬ ਕਰਦੇ ਨੇ ਜੀ ਸਾਹਮਣੇ।
ਹਾਂਜੀ ਸੰਗਤ ਜੀ, ਹੁਣ ਆਪਣੀ ਯਾਤਰਾ ਜਿਹੜੀ ਉਹ ਆਪਾਂ ਹੁਣ Govind Dham ਤੱਕ ਪਹੁੰਚਣ ਵਾਲੇ ਹਾਂ ਤੇ ਬਹੁਤ ਹੀ ਮੁਸ਼ਕਲ ਟਰੈਕ ਹੈ, ਪੈਦਲ ਟਰੈਕ ਹੈ 13 ਕਿਲੋਮੀਟਰ ਦਾ। ਦੇਖੋ ਘੋੜੇ ਘੂੜੇ ਵੀ ਜਾਂਦੇ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮੈਂ ਇਹ ਕਹਿ ਰਿਹਾ ਸੀ ਕੋਈ ਗਰੀਬ ਵੀ ਹੁੰਦਾ, ਕੋਈ ਅਮੀਰ ਵੀ ਹੁੰਦਾ, ਪਰ ਬਾਬਿਆਂ ਨੂੰ ਤੇ ਕਮੇਟੀ ਨੂੰ ਇੱਕ ਵਾਰੀ ਜ਼ਰੂਰ ਸੋਚਣਾ ਚਾਹੀਦਾ ਵੀ ਕਿਸੇ ਕੋਲ 1000 1100 ਰੁਪਈਆ ਹੁੰਦਾ, ਕਿਸੇ ਕੋਲ ਨਹੀਂ ਹੁੰਦਾ। ਇੱਕ ਗੁਰਦੁਆਰੇ 'ਤੇ ਤਾਂ ਆਸ ਹੁੰਦੀ ਹੈ ਵੀ ਫਰੀ ਕਮਰਾ ਮਿਲੂਗਾ, ਪਰ ਇਹ ਸਾਰੇ ਪਾਸੇ ਉੱਥੇ ਵੀ ਪੈਸੇ ਲੈਂਦੇ ਆ, ਚਾਹੇ ਜੋਸ਼ੀ ਮਠ ਚਲੇ ਜਾਓ, ਚਾਹੇ Govindghat, ਚਾਹੇ ਧਾਮ ਚਲੇ ਜਾਓ, ਚਾਹੇ ਉੱਪਰ, ਚਾਹੇ ਜਿੱਥੇ ਮਰਜ਼ੀ ਚਲੇ ਜਾਓ, ਪੌਂਟਾ ਸਾਹਿਬ ਚਲੇ ਜਾਓ, ਪੈਸੇ ਜ਼ਰੂਰ 1100 1200 ਜ਼ਰੂਰ ਲੈਂਦੇ ਆ। ਤੇ ਦੋਸਤੋ, ਹੁਣ ਆਪਾਂ ਗੁਰਦੁਆਰਾ ਸਾਹਿਬ ਆਉਣ ਲੱਗਾ Govind Dham ਤੇ ਆਹ ਮਾਰਕੀਟ ਦੇਖੋ ਤੁਸੀਂ, ਗੁਰਦੁਆਰਾ ਸਾਹਿਬ ਦੀ ਮਾਰਕੀਟ ਹੈ। ਤੇ ਇਹ ਹੁਣ ਇੱਥੋਂ Govind Dham ਸਟਾਰਟ ਹੋ ਗਿਆ ਤੇ ਅੱਜ ਦੀ ਰਾਤ ਆਪਾਂ ਇੱਥੇ ਕੱਟਾਂਗੇ। ਤੇ ਜਿਹੜੀ ਇਸ ਤੋਂ ਅਗਲਾ ਵਲੋਗ ਹੋਏਗਾ, ਉਹ ਹੋਏਗਾ Govind Dham ਤੋਂ ਸ਼ੁਰੂ ਹੇਮਕੁੰਟ ਸਾਹਿਬ ਦਾ, ਤੇ ਫਿਰ ਉਸ ਤੋਂ ਬਾਅਦ ਹੇਮਕੁੰਟ ਸਾਹਿਬ ਦੇ ਵਲੋਗ ਆਪਣੇ ਸਮਾਪਤ ਹੋ ਜਾਣਗੇ। ਠੀਕ ਹੈ ਜੀ, ਤੇ ਸਾਰੇ ਮੇਰੇ ਬਣੇ ਰਹੋ ਐਂਡ ਤੱਕ। ਤੇ ਆਹ ਦੇਖੋ, ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀਗੀ।
ਹਾਂਜੀ ਦੋਸਤੋ, ਅੱਜ ਦਾ ਸਫ਼ਰ ਆਪਣਾ ਸਮਾਪਤ ਹੋਣ ਵਾਲਾ ਹੈ ਤੇ ਗੁਰਦੁਆਰਾ ਸਾਹਿਬ ਦੀ ਮਾਰਕੀਟ ਆ ਗਈ ਤੇ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਨੈਟਵਰਕ ਵੀ ਇੱਥੇ ਬਹੁਤ ਘੱਟ ਹੈ, ਨੈਟਵਰਕ ਤਾਂ ਬਿਲਕੁਲ ਹੈ ਹੀ ਨਹੀਂ, ਇਕੱਲੀ ਕਾਲਿੰਗ ਹੋ ਜਾਂਦੀ ਹੈ, ਨੈੱਟ ਨਹੀਂ ਚੱਲਦਾ ਜੀ ਇੱਥੇ, ਠੀਕ ਹੈ ਜੀ। ਤੇ ਗੁਰਦੁਆਰਾ ਸਾਹਿਬ ਆ ਚੱਲਿਆ, ਬਸ ਤੁਸੀਂ ਦਰਸ਼ਨ ਕਰਿਓ। ਤੇ ਜਿਹੜਾ ਅੱਜ ਦਾ ਵਲੋਗ ਸੀ Govindghat ਤੋਂ Govind Dham ਤੱਕ ਦਾ ਸੀ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਅਗਲਾ ਹੋ ਗਿਆ ਆਪਣਾ ਧਾਮ ਤੋਂ ਹੈਮਕੁੰਡ ਸਾਹਿਬ ਤੱਕ।